ਭੁਲੇਖਾ ਅੱਜ ਇਹ ਨਿਕਲ ਗਿਆ ਕਿ ਜਿਹੜਾ ਲੋਕਾਂ ਨੂੰ ਇਹ ਭੁਲੇਖਾ ਲੱਗਦਾ ਸੀਗਾ ਕਿ bjp ਤੇ ਆਮ ਆਦਮੀ ਪਾਰਟੀ ਸ਼ਾਇਦ ਅੱਡੋ ਅੱਡੀ ਦੋ ਧੜੇ ਨੇ, ਹੁਣ ਇਹ ਕਲੀਅਰ ਹੋ ਗਿਆ ਕਿ ਆਮ ਆਦਮੀ ਪਾਰਟੀ ਤੇ bjp ਇੱਕੋ ਹੀ ਚੀਜ਼ ਹੈ। ਉਹਨਾਂ ਦੇ ਲਈ ਇਹ ਸ਼ੈਲਟਰ ਬਣੀ ਹੋਈ ਆ। ਇੱਥੇ ਇੱਥੇ ਨਹੀਂ ਇਕੱਲਾ, ਅਸੀਂ ਪਹਿਲਾਂ ਵੀ ਮਤਲਬ ਕੁਝ ਮਾਮਲਿਆਂ ਦੇ ਵਿੱਚ ਇਹਨੂੰ ਦ- ਜਿਹੜਾ ਸੈਸ ਕੀਤਾ ਕਿ ਸ਼ੁਭਕਰਨ ਦੀ ਮੌਤ ਹੁੰਦੀ ਹੈ, ਸਾਨੂੰ ਸੱਤ ਦਿਨ ਬੈਠ ਕੇ ਉਹਦੀ ਡੈੱਡ ਬੋਡੀ ਰੱਖ ਕੇ ਫਿਰ ਉਹਦੇ ਤੇ ਪਰਚਾ ਮੁਕੱਦਮਾ ਦਰਜ ਕਰਾਉਣਾ ਪੈਂਦਾ ਹੈ। ਸਾਡੇ ਲਗਭਗ ਪੈਂਤੀ ਦੇ ਕਰੀਬ ਟਰੈਕਟਰ ਤੋੜੇ ਨੇ, ਗੱਡੀਆਂ ਤੋੜੀਆਂ ਹੈ ਜਿਹੜੀਆਂ ਹਰਿਆਣੇ ਦੀ ਗੁੰਡਾਗਰਦੀ ਨੇ, ਉਹਦੇ ਤੇ ਹਜੇ ਤੱਕ PUNJAB ਗਵਰਨਮੈਂਟ ਵੱਲੋਂ ਕੋਈ ਕਾਰਵਾਈ ਨਹੀਂ ਹੋਈ। ਸਾਡਾ ਇੱਕ ਨੌਜਵਾਨ ਨੂੰ ਚੱਕ ਕੇ ਲੈ ਕੇ ਗਏ, ਜਿਹਦੇ ਉੱਤੇ ਅਸੀਂ ਬਾਰ-ਬਾਰ PUNJAB ਸਰਕਾਰ ਨੂੰ ਰਿਕੁਐਸਟਾਂ ਕਰਦੇ ਰਹੇ ਕਿ ਸਾਡਾ ਨੌਜਵਾਨ ਚੱਕ ਕੇ ਲੈ ਗਏ, ਉੱਤੇ ਗੁੰਡਾਗਰਦੀ ਹੋ ਰਹੀ ਹੈ, ਉਹਦੀ ਟ੍ਰੀਟਮੈਂਟ ਦੀ ਲੋੜ ਆ, ਸਾਨੂੰ ਮੁੰਡਾ ਵਾਪਸ ਦਿਓ, ਪ੍ਰਿਤਪਾਲ ਦੀ ਜਿਹੜੀ ਮੈਂ ਗੱਲ ਕਰਦਾ। ਲੇਕਿਨ ਇਹਨਾਂ ਦੇ ਕੋਲੋਂ ਵਾਪਸ PUNJAB ਸਰਕਾਰ ਨੇ ਕੋਈ ਕੰਨ ਤੇ ਜੂੰ ਨਹੀਂ ਸਰਕੀ ਔਰ ਸਾਨੂੰ ਹਾਈ ਕੋਰਟ ਦਾ ਸਹਾਰਾ ਲੈ ਕੇ ਸਾਡਾ ਨੌਜਵਾਨ ਵਾਪਸ ਲਿਆਉਣਾ ਪਿਆ। ਸੋ ਮੇਰਾ ਕਹਿਣ ਤੋਂ ਭਾਵ ਅੱਜ ਜਿਹੜੇ ਅਸ- ਆਪਾਂ ਵੇਖਿਆ ਹੈ, ਅੱਜ ਤਸਵੀਰ ਬਿਲਕੁਲ ਸਾਹਮਣੇ ਪਿਕਚਰ ਸਾਫ਼ ਹੋ ਗਈ। ਸਾਡੇ ਲੋਕ ਉੱਥੇ ਕੀ ਕਹਿ ਰਹੇ ਨੇ? ਸਾਡੇ ਲੋਕ ਬੜੇ ਆਰਾਮ ਨਾਲ ਇਹ ਕਹਿ ਰਹੇ ਆ ਕਿ ਬਈ ਅਸੀਂ ਸਵਾਲ ਪੁੱਛਣੇ ਨੇ, ਸਾਡੇ ਸਵਾਲਾਂ ਦੇ ਜਵਾਬ ਦਵਾ ਦਿਓ। ਹੁਣ ਉੱਥੇ ਸਾਫ਼ ਕਹਿ ਰਿਹਾ ਡੀਐਸਪੀ ਕਿ ਜੀ ਉਹ ਕਹਿੰਦਾ ਮੈਂ ਸਵਾਲਾਂ ਦੇ ਜਵਾਬ ਤਾਂ ਦੇਣੇ ਨਹੀਂ। ਜੇ ਸਵਾਲਾਂ ਦੇ ਜਵਾਬ ਨਹੀਂ ਦੇਣੇ ਤਾਂ ਫਿਰ ਵਿਰੋਧ ਦਾ ਸਾਹਮਣਾ ਕਰਨਾ ਪਏਗਾ, ਇੱਕ ਤਾਂ ਕੰਮ ਹੋਏਗਾ ਨਾ। ਉਹਨਾਂ ਹਾਲਾਤਾਂ ਦੇ ਵਿੱਚ ਅੱਜ ਸਾਨੂੰ ਡੈਮੋਕ੍ਰੈਟਿਕ ਰਾਈਟ ਹੈ ਕਿ ਜਿਹੜੇ ਲੋਕਾਂ ਨੇ ਸਾਡੇ ਚਾਰ ਸੌ ਤੋਂ ਉੱਪਰ ਕ- ਨੌਜਵਾਨਾਂ ਤੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ, ਪੰਜ ਦੇ ਦੀਆਂ ਅੱਖਾਂ ਚਲੀਆਂ ਗਈਆਂ, ਰੋਸ਼ਨੀ ਚਲੀ ਗਈ, ਇੱਕ ਸ਼ਹੀਦ ਹੋਇਆ ਔਰ ਇੱਕ ਦੀਆਂ ਲੱਤਾਂ ਟੁੱਟੀਆਂ ਹੋਈਆਂ ਨੇ, ਉਹ ਅਜੇ ਬੈੱਡ ਤੇ ਪਿਆ ਹੈ। ਅਜਿਹੇ ਹਾਲਾਤਾਂ 'ਚੋਂ ਸਵਾਲ ਪੁੱਛਣੇ ਦਾ ਸਾਡੀ ਲੋੜ ਆ ਸਮੇਂ ਦੀ, ਉਹ ਪੁੱਛਾਂਗੇ। ਅਸੀਂ ਇਹ ਪੁੱਛਣਾ ਉਹਨਾਂ ਤੋਂ ਕਿ ਭਾਈ ਅਸੀਂ ਤੁਹਾਡੇ ਸਾਨੂੰ ਕੀਤੇ ਹੋਏ ਵਾਅਦੇ ਯਾਦ ਕਰਾਉਣ ਚੱਲੇ ਸੀ, ਤੁਸੀਂ ਸਾਡੇ ਵਾਅਦਿਆਂ ਤੋਂ ਮੁੱਕਰੇ ਹੋ। ਵਾਅਦਾ ਯਾਦ ਕਰਾਉਣ ਗਿਆ ਨੂੰ ਤੁਸੀਂ ਦਿੱਲੀ ਵੜਨ ਨਹੀਂ ਦਿੱਤਾ, ਵੱਡੀ ਹੈਵੀ ਬੈਰੀਕੇਡਿੰਗ ਕੀਤੀ, ਗੋਲੀਆਂ ਚਲਾਈਆਂ, ਨੌਜਵਾਨ ਸ਼ਹੀਦ ਕਰਤਾ, ਤਾਂ ਫਿਰ ਅੱਜ ਤਾਂ ਸਾਡੇ ਕੋਲੇ ਆਉਣਾ ਹੈ ਨਾ। ਤੇ ਜੇ ਸਾਡੇ ਕੋਲੇ ਆਉਣਿਆਂ ਨੂੰ ਆਉਣ ਲੱਗਿਆਂ ਨੂੰ ਇਹ ਕਵੇ ਪ੍ਰਸ਼ਾਸਨ ਕਿ ਵੋਟਾਂ ਤਾਂ ਇਹਨਾਂ ਨੂੰ ਪਾਉਣੀਆਂ ਪੈਣਗੀਆਂ, ਇਹ ਵੋਟਾਂ ਤਾਂ ਮੰਗਣਗੇ, ਲੇਕਿਨ ਤੁਸੀਂ ਸਵਾਲ ਨਹੀਂ ਕਰ ਸਕਦੇ, ਇਹਦਾ ਮਤਲਬ ਪ੍ਰਸ਼ਾਸਨ ਦੀ ਇੱਥੇ ਗੁੰਡਾਗਰਦੀ ਆ। ਸਾਡੀਆਂ ਭੈਣਾਂ ਨੂੰ, ਸਾਡੀਆਂ ਬੀਬੀਆਂ ਦੇ ਨਾਲ ਜੋ ਇੱਥੇ ਹੋਇਆ ਉਹ ਅਤੀ ਨਿੰਦਣਯੋਗ ਹੈ ਤੇ PUNJAB ਦੀ ਪੁਲਿਸ ਦਾ ਚਿਹਰਾ ਨੰਗਾ ਹੋ ਗਿਆ। ਇੱਥੇ ਇੱਕ ਨੌਜਵਾਨ ਦੇ ਇਹਨਾਂ ਨੂੰ ਕਿਹਨੇ ਰ- ਇਹਨਾਂ ਨੂੰ ਉਹਨਾਂ ਨੂੰ ਅਧਿਕਾਰ ਦਿੱਤਾ ਸੀਗਾ ਲਾਠੀ ਚਾਰਜ ਕਰਨ ਦਾ? ਉਹ ਜਿਹੜੇ ਨੌਜਵਾਨ ਦੇ ਡਾਂਗਾਂ ਮਾਰੀਆਂ ਗਈਆਂ, ਕਿਉਂ ਮਾਰੀਆਂ ਗਈਆਂ? ਬਾਕੀ ਸਾਰਿਆਂ ਨੂੰ ਡਿਟੇਨ ਕੀਤਾ ਕਿ ਉਸ ਮੁੰਡੇ ਨੂੰ ਡਿਟੇਨ ਕਿਉਂ ਨਾ ਕਰ ਲਿਆ? ਉਹਨੂੰ ਕੁੱਟਣਾ, ਉਹਨੂੰ ਮਾਰਨਾ, ਇੱਥੋਂ ਇਦੋਂ ਵੀ ਗਾਹਾਂ ਇੱਕ ਛੋਟੇ ਜਿਹੇ ਬੱਚੇ ਨੂੰ ਧੱਕੇ ਮਾਰੇ ਜਾਂਦੇ ਆ, ਉਹ ਅਗਰ ਉਹ ਬੱਚੇ ਦੇ ਸੱਟ ਜ਼ਿਆਦਾ ਲੱਗ ਜਾਂਦੀ, ਉਹਦਾ ਕੌਣ ਜ਼ਿੰਮੇਵਾਰ ਬਣਦਾ? ਇਹ ਪੁਲਿਸ ਨੂੰ ਵੀ ਇਹਦਾ ਜਵਾਬ ਦੇਣਾ ਪਏਗਾ। ਔਰ ਅਸੀਂ ਕੱਲ੍ਹ ਨੂੰ ਮੈਂ ਉਸ ਪਿੰਡ ਦੇ ਵਿੱਚ ਜਾਵਾਂਗਾ, ਪਿੰਡ ਦੇ ਲੋਕਾਂ ਦਾ ਹਾਲ ਚਾਲ ਪੁੱਛਾਂਗਾ ਔਰ ਇਹ ਗੱਲ ਜ਼ਰੂਰ ਹੋ ਗਈ, ਗੱਲ ਕਲੀਅਰ ਸਾਫ਼ ਹੋ ਗਈ ਕਿ ਜਿਹੜਾ ਹੈ ਸਾਡਾ ਇੱਥੋਂ ਦਾ ਮ, ਅਹ, ਇਹ ਕਹਿ ਲਈਏ ਕੈਂਡੀਡੇਟ ਹੰਸਰਾਜ ਜੀ, ਜਿਹੜਾ ਇਹ ਕਹਿੰਦਾ ਸੀ ਮੈਂ ਦਰਵੇਸ਼ ਹਾਂ, ਮੈਂ ਤਾਂ ਸੂਫੀ ਫਕੀਰ ਹਾਂ, ਮੈਂ ਤਾਂ ਫਕੀਰਾਂ ਵਰਗਾ, ਉਹਨੇ ਅੱਜ ਸਿੱਧ ਕਰਤਾ ਕਿ ਮੈਂ ਤੁਹਾਡੇ ਕਿਸੇ ਸਵਾਲ ਦਾ ਜਵਾਬ ਨਹੀਂ ਦੇਣਾ। ਉਹਨੇ ਉਹ ਵੀਡੀਓ ਆਪਦੀ ਦੇ ਉੱਤੇ ਬਿਲਕੁਲ ਪਹਿਰਾ ਦੇਤਾ ਜਿਹੜੀ ਵੀਡੀਓ 'ਚ ਇਹ ਕਿਹਾ ਸੀ ਕਿ ਮੈਂ ਤਾਂ ਦੁਬਾਰਾ ਇੱਥੇ ਆਉਣਾ ਨਹੀਂ, ਮੈਂ ਤਾਂ ਇੱਕ ਵਾਰੀ ਐਮਪੀ ਬਣਨਾ ਸੀ, ਬਣ ਗਿਆ, ਆਪਾਂ ਤਾਂ ਜੋ ਕਰਨਾ ਸੀ ਕਰਕੇ ਦਿਖਾਤਾ। ਸੋ ਉਹਦੀ ਜਿਹੜੀ ਉਹਦੀ ਮਾਨਸਿਕਤਾ ਸੀ, ਅੱਜ ਫਿਰ ਦੁਬਾਰਾ ਉਹਦੀ ਮਾਨਸਿਕਤਾ ਕਲੀਅਰ ਹੋ ਗਈ, ਸਪਸ਼ਟ ਹੋ ਗਈ ਕਿ ਲੋਕਾਂ ਦੇ ਜਵਾਬ, ਸਵਾਲਾਂ ਦੇ ਜਵਾਬ ਦੇਣ ਤੋਂ ਭੱਜੇ ਨੇ। ਇਕੱਲੇ ਨਹੀਂ ਭੱਜੇ, ਕੱਲ੍ਹ ਤਾਂ ਜਿਹੜੀ ਚੈਲੰਜ ਨੂੰ ਕਬੂਲਿਆ ਔਰ ਚੰਡੀਗੜ੍ਹ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ। ਉਹਦੇ ਵਿੱਚ ਅਸੀਂ ਕਿਹਾ ਸਾਰੀ ਪ੍ਰੈਸ ਦੇ ਸਾਹਮਣੇ ਕਿ ਲਾਈਵ ਲੋਕਾਂ ਨੂੰ ਦਿਖਾਵਾਂਗੇ, ਅਸੀਂ ਸਵਾਲ ਪੁੱਛਾਂਗੇ, ਸਾਡੇ ਸਵਾਲਾਂ ਦੇ ਜਵਾਬ ਦੇਣ, ਦੇਵੇ ਪ੍ਰਧਾਨ ਮੰਤਰੀ, ਦੇਵੇ ਗ੍ਰਹਿ ਮੰਤਰੀ, ਦੇਵੇ ਖੇਤੀਬਾੜੀ ਮੰਤਰੀ, ਦੇਵੇ ਇਹਨਾਂ ਦਾ ਨੈਸ਼ਨਲ ਪ੍ਰੈਜ਼ੀਡੈਂਟ, ਉਹ ਸਾਨੂੰ ਇਹਨਾਂ ਸਾਡੇ ਸਵਾਲਾਂ ਦੇ ਜਵਾਬ ਦੇਣ। ਲੇਕਿਨ ਉੱਥੇ ਨਹੀਂ ਆਏ, ਹਿੰਮਤ ਨਹੀਂ ਪਈ। ਸਵਾਲ ਮੇਰਾ ਗੱਲ ਕਰਨ ਦਾ ਭਾਵ ਇਹ ਹੈ ਕਿ ਇਹਨਾਂ ਦੇ ਵਿੱਚ ਲੋਕਾਂ ਦੇ ਸਵਾਲਾਂ ਦਾ ਜਵਾਬ ਦੇਣ ਦੀ ਹਿੰਮਤ ਨਹੀਂ। ਹਿੰਮਤ ਤਾਂ ਹੁੰਦੀ ਹੁੰਦੀ ਹੈ ਜੇ ਕੁਝ ਕੀਤਾ ਹੋਵੇ ਤਾਂ।
ਪ੍ਰਧਾਨ ਜੀ, ਅੱਜ hansraj hans ਨੇ ਕਹਿਤਾ ਹੈ ਕਿ ਅ, ਹੁਣ ਮੈਂ ਕਿਸੇ ਦਬਾਅ 'ਚ ਨਹੀਂ ਆਉਣਾ, ਮੈਂ ਕਿਸੇ ਵੀ ਪਿੰਡ ਦਾ ਕੋਈ ਵੀ ਦੌਰਾ ਰੱਦ ਨਹੀਂ ਕਰਨਾ, ਮੈਂ ਸਾਰੇ ਪਿੰਡਾਂ ਦੇ ਵਿੱਚ ਜਾਊਂਗਾ।
ਜੇ ਦੌ- ਦੌਰਾ ਕਰਨ ਜਾਣਾ ਹੈ, ਦੌਰੇ ਨੂੰ ਕੋਈ ਨਹੀਂ ਰੋਕਦਾ, ਸਾਡਾ ਉੱਥੇ ਵੀ ਦੌਰਾ ਰੋਕਣ ਦਾ ਕੋਈ ਪਰਪਸ ਨਹੀਂ, ਲੇਕਿਨ ਸਵਾਲ ਹਰੇਕ ਥਾਂ ਤੇ ਲੋਕ ਪੁੱਛਣਗੇ, ਸਵਾਲਾਂ ਦੇ ਜਵਾਬ ਜੇ ਨਹੀਂ ਦੇਣੇ ਤਾਂ ਫਿਰ ਹਰੇਕ ਥਾਂ ਤੇ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਏਗਾ।
hansraj hans ਨੇ ਅੱਜ ਆਪਣੇ ਉੱਥੇ ਸੰਬੋਧਨ ਦੇ ਵਿੱਚ ਇੱਕ ਗੱਲ ਕਹੀ ਹੈਗੀ ਹੈ ਕਿ ਅ, ਜਦੋਂ ਪਹਿਲਾ ਕਿਸਾਨ ਮੋਰਚਾ ਲੱਗਿਆ ਸੀ, ਉਦੋਂ ਮੈਂ ਪੰਜ ਕਿਸਾਨ ਆਗੂਆਂ ਨੂੰ ਅ, ਆਗੂਆਂ ਦੀ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਮੀਟਿੰਗ ਫਿਕਸ ਕਰਾ ਦਿੱਤੀ ਸੀ, ਜਿਨ੍ਹਾਂ ਦੇ ਵਿੱਚ ਇੱਕ ਔਰਤ ਵੀ ਸੀ, ਪਰ ਮੀਟਿੰਗ ਦੇ ਟਾਈਮ ਤੋਂ ਇੱਕ ਘੰਟਾ ਪਹਿਲਾਂ ਇਹਨਾਂ ਕਿਸਾਨ ਆਗੂਆਂ ਨੇ ਫੋਨ ਬੰਦ ਕਰ ਲਏ ਸੀ, ਇਹ ਨਹੀਂ ਚਾਹੁੰਦੇ ਸੀ ਕਿ ਮਸਲਾ ਹੱਲ।
ਹੁਣ ਸਵਾਲ ਇਹ ਹੈ, ਇਹ ਬਾਈਪਾਸ ਮੀਟਿੰਗਾਂ ਮੈਨੂੰ ਨਹੀਂ ਪਤਾ ਕਿਹਦੇ ਨਾਲ ਇਹ ਕਰਵਾ ਰਿਹਾ ਸੀ। ਪਹਿਲੀ ਤਾਂ ਗੱਲ ਇਹਦੇ ਕੋਲੋਂ ਨਾਂ ਸਪਸ਼ਟ ਕਰਾਉਣੇ ਚਾਹੀਦੇ ਵੀ ਕੌਣ ਕੌਣ ਬੰਦੇ ਸੀ, ਪਤਾ ਲੱਗੇ ਕਿ ਕਿਹਦੀ ਇਹ ਗੱਲ ਕਰਦਾ ਹੈ। ਸਾਡੇ ਨਾਲ ਕਿਸੇ ਨਾਲ ਕੋਈ ਗੱਲ ਨਹੀਂ ਹੋਈ ਇਹਦੀ। ਦੂਜੀ ਗੱਲ ਹੈ ਕਿ ਅਸੀਂ ਬਾਈਪਾਸ ਮੀਟਿੰਗ ਕਰਦੇ ਹੀ ਨਹੀਂ। ਅਸੀਂ ਤਾਂ ਚਾਹੁੰਦੇ ਹਾਂ ਕਿ ਸਾਡੇ ਨਾਲ ਮੀਟਿੰਗ ਜੇ ਕਰਨੀ ਤਾਂ ਸਰਕਾਰ ਕਰੇ ਨਾ, ਅਥਰਾਈਜ਼ ਪਾਵਰ ਸਾਡੇ ਨਾਲ ਮੀਟਿੰਗਾਂ ਕਰਨ ਜਿਨ੍ਹਾਂ ਨੇ ਸਾਡੇ ਫੈਸਲਾ ਕਰਨਾ। ਬਹਿ ਜੇ ਸਾਡੇ ਵਿੱਚ, ਉਹਦੇ ਪ੍ਰਾਈਮ ਮਿਨਿਸਟਰ ਵੀ ਬਹਿ ਜੇ, ਉਹਦੇ ਵਿੱਚ ਗ੍ਰਹਿ ਮੰਤਰੀ ਵੀ ਬਹਿ ਜੇ, ਕੋਈ ਦਿੱਕਤ ਨਹੀਂ ਸਾਨੂੰ। ਲੇਕਿਨ ਜਦੋਂ ਮੀਟਿੰਗ ਦੇ ਵਿੱਚ ਬਹਿਣ, ਮੀਟਿੰਗ ਦੇ ਵਿੱਚ ਆ ਕੇ ਗੱਲ ਕਰਨ। ਜੇ ਕੋਈ ਇਹ ਸੋਚੇ ਕਿ ਬਾਈਪਾਸ ਮੀਟਿੰਗ ਕਰਵਾ ਕੇ, ਬਾਹਰ ਦੀ ਬਾਹਰ ਬੈਕਡੋਰ ਤੋਂ ਮੀਟਿੰਗਾਂ ਕਰਵਾ ਕੇ ਇਹ ਕਿਸਾਨਾਂ ਦੇ ਅੰਦੋਲਨ ਨੂੰ ਸਮਾਪਤ ਕਰਾਉਣਾ, ਇਹ ਇੱਕ ਤਰ੍ਹਾਂ ਦਾ ਕਿਤੇ ਵੀ ਵਾਜਬ ਨਹੀਂ ਹੁੰਦਾ, ਗੈਰ ਵਾਜਬ ਗੱਲਾਂ ਹੁੰਦੀਆਂ ਨੇ ਤੇ ਕੋਈ ਵੀ ਜਥੇਬੰਦੀ ਅਜਿਹਾ ਕਦਮ ਕਦਮ ਨਹੀਂ ਚੱਕਦੀ ਹੁੰਦੀ।
ਹੁਣ ਅਗਲਾ ਤੁਹਾਡਾ ਪ੍ਰੋਸੈਸ ਕੀ ਹੈ? ਕੋਈ ਮੀਟਿੰਗ ਕਰਨ ਜਾ ਰਹੇ ਹੋ ਜਾਂ ਕੋਈ?
ਹਾਂ, ਅਸੀਂ ਉਸ ਪਿੰਡ ਦੇ ਵਿੱਚ ਕੱਲ੍ਹ ਨੂੰ ਮੀਟਿੰਗ ਕਰਵਾਵਾਂਗੇ। ਅਸੀਂ ਜਿਹੜੀ ਵੀਡੀਓ ਦੇਖੀ ਹੈ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ, ਸਾਨੂੰ ਇਹ ਲੱਗਿਆ ਕਿ ਸਾਡੀਆਂ ਬੀਬੀਆਂ ਜਿਸ ਹੌਸਲੇ ਦੇ ਨਾਲ, ਥੋੜ੍ਹੀ ਗਿਣਤੀ ਸੀ, ਥੋੜ੍ਹੀ ਗਿਣਤੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਡਟ ਕੇ ਮੁਕਾਬਲਾ ਕੀਤਾ ਔਰ ਬਿਲਕੁਲ ਉਹਨਾਂ ਦੇ ਮਨ ਦੇ ਉੱਤੇ ਕੋਈ ਸ਼ਿਕਵਾ ਨਹੀਂ ਸੀ, ਕੋਈ ਉਹਨਾਂ ਦੇ ਨਿਰਾਸ਼ਤਾ ਨਹੀਂ ਸੀ, ਬੜੇ ਹੌਸਲੇ ਨਾਲ ਉਹਨਾਂ ਨੇ ਗੱਲ ਕੀਤੀ ਹੈ। ਅਸੀਂ ਉੱਥੇ ਪਿੰਡ ਜਾਵਾਂਗੇ, ਪਿੰਡ ਦੇ ਵਿੱਚ ਕੱਲ੍ਹ ਨੂੰ ਜਾ ਕੇ ਅਸੀਂ ਰੈਲੀ ਕਰਵਾਵਾਂਗੇ, ਲੋਕਾਂ ਦੀ ਏਕਤਾ ਨੂੰ ਹੋਰ ਮਜ਼ਬੂਤ ਕਰਾਂਗੇ।